ਪ੍ਰਸ਼ਾਸਨ ਦੇ ਨਾਲ ਭੇੜ ਨਹੀਂ ਸਕਦੇ, ਕਿਉਂਕਿ ਅਸੀਂ ਕਾਨੂੰਨ ਦਾ ਸਨਮਾਨ ਕਰਦੇ ਹਾਂ, ਵਰਦੀ ਦਾ ਸਨਮਾਨ ਕਰਦੇ ਹਾਂ।
ਤੁਸੀਂ ਕਿਤੇ ਨਾ ਕਿਤੇ ਕਾਨੂੰਨ ਹੱਥ ਚ ਲੈਣ ਦੀ ਕੋਸ਼ਿਸ਼
ਅਸੀਂ ਕਾਨੂੰਨ ਹੱਥ 'ਚ ਨਹੀਂ ਲਵਾਂਗੇ, ਪਰ ਆਪਣੇ ਹੱਕ ਵਾਸਤੇ ਅਸੀਂ ਲੜਾਂਗੇ।
ਅੱਛਾ।
ਸਿੱਧੀ ਜੀ ਗੱਲ ਹੈ।
ਤੁਸੀਂ ਜਾਣਾ ਕਿੱਥੇ ਚਾਹੁੰਦੇ ਹੁਣ ਮੈਂ?
ਅਸੀਂ ਘਰ ਘਰ ਦੇ ਸਾਹਮਣੇ ਨਿਕਲ ਕੇ, ਇੱਕ ਵਾਰੀ ਗਲੀਆਂ ਦੇ ਵਿੱਚੋਂ ਨਿਕਲ ਕੇ ਜਾਣਾ ਚਾਹੁੰਦੇ ਹਾਂ ਕਿ ਇਹਨੂੰ ਜੁੱਤੀਆਂ ਜਿਹਨੇ ਮਾਰਨੀਆਂ ਨੇ ਮਾਰ ਲਓ, ਉਸ ਤੋਂ ਬਾਅਦ ਅਸੀਂ ਵਾਪਸ ਆ ਕੇ
ਚੌਂਕ ਦੇ ਵਿੱਚ। ਜੀ, ਇਹ ਕਿਸਾਨ ਜਥੇਬੰਦੀਆਂ ਦਾ ਕਹਿਣਾ ਕਿ ਉਹ ਇਹਨਾਂ ਨੂੰ ਰੋਕਿਆ ਜਾ ਰਿਹਾ ਪੁਲਿਸ ਪ੍ਰਸ਼ਾਸਨ ਵੱਲੋਂ।
ਇਹ ਚੌਂਕ ਪਰ ਲੈ ਜਾਓ ਯਾਰ, ਚੌਂਕ ਪਰ ਲੈ ਜਾਓ। ਮੋਦੀ ਮਰ ਗਿਆ, ਹਾਏ ਹਾਏ, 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 ਗੋਦੀ ਮੀਡੀਆ, ਹਾਏ ਹਾਏ, ਖੱਟਰ ਮਰ ਗਿਆ, ਹਾਏ ਹਾਏ, ਯੋਗੀ ਮਰ ਗਿਆ, ਹਾਏ ਹਾਏ, ਪ੍ਰਗਿਆ ਮਰ ਗਈ, ਹਾਏ ਹਾਏ, ਸ਼ਿਵਰਾਜ ਮਰ ਗਿਆ, ਹਾਏ ਹਾਏ, ਸਾਰੇ ਮਰ ਗਏ, ਹਾਏ ਹਾਏ, ਬੀਜੇਪੀ ਮਰ ਗਈ, ਹਾਏ ਹਾਏ, ਮੋਦੀ ਮਰ ਗਿਆ, ਹਾਏ ਹਾਏ, ਸੁਧੀਰ ਚੌਧਰੀ ਮਰ ਗਿਆ, ਹਾਏ ਹਾਏ, ਸੁਭਾਸ਼।